ਮਹੀਨੇ 'ਚ ਵੱਡੇ ਵੱਡੇ ਕੰਮ ਹੋਣਗੇ। ਸੱਚਮੁੱਚ ਜਿਹੜੇ ਬੇਰੁਜ਼ਗਾਰਾਂ ਨੂੰ ਨੌਕਰੀਆਂ ਵੀ ਮਿਲਣਗੀਆਂ। ਹਾਲੇਲੂਇਆ। ਪਰਮੇਸ਼ਰ ਸੱਚਮੁੱਚ ਵੱਡੇ ਵੱਡੇ ਕੰਮ ਕਰਦਾ। ਘਬਰਾਇਆ ਨਾ ਕਰੋ, ਕੋਈ ਨਹੀਂ, ਥੋੜ੍ਹਾ ਘਣਾ ਟਾਈਮ ਤਾਂ ਜ਼ਰੂਰ ਲੱਗ ਜਾਂਦਾ। ਹਾਲੇਲੂਇਆ। ਸੱਚਮੁੱਚ ਹਰ ਇੱਕ ਦੇ ਜੀਵਨ 'ਚ, ਇੱਕ ਦੇ ਨਹੀਂ, ਸਭ ਦੇ ਜੀਵਨ 'ਚ ਵੱਡੀਆਂ ਵੱਡੀਆਂ ਗਵਾਹੀਆਂ ਬਣਨਗੀਆਂ। ਪਰਮੇਸ਼ਰ ਨੇ ਬਣਾਉਣੀਆਂ ਹੀ ਬਣਾਉਣੀਆਂ। ਸੰਤਾਂ ਦੇ ਬੋਲ ਐਵੇਂ ਥੋੜ੍ਹੀ ਜਾਂਦੇ। ਉਹਨਾਂ ਨੇ ਕਿਹਾ ਸੀਗਾ, ਜਿਹੜੇ ਤੁਹਾਡੇ ਕੰਮ ਅਧੂਰੇ ਪਏ ਆ ਇਸੇ ਸਾਲ ਦੇ ਵਿੱਚ, ਇਹ 2 ਮਹੀਨੇ ਹਜੇ ਪਏ ਆ। ਹਾਲੇਲੂਇਆ। ਵਿਸ਼ਵਾਸ ਰੱਖੋ, 2 ਮਹੀਨਿਆਂ 'ਚ ਬਹੁਤ ਕੁਛ ਹੋ ਸਕਦਾ। ਹਾਲੇਲੂਇਆ। ਕੰਮ ਸੱਚਮੁੱਚ ਪਰਮੇਸ਼ਰ ਨੇ ਪੂਰੇ ਕਰਨੇ ਹੀ ਕਰਨੇ ਹੈ। ਆਪਾਂ ਕੀ ਕਰਨਾ ਹੈ? ਵਿਸ਼ਵਾਸ ਰੱਖਣਾ। ਹਾਲੇਲੂਇਆ।
ਹਾਲੇਲੂਇਆ। ਸੁਣਾਂਗੇ ਇੱਕ ਹੋਰ ਗਵਾਹੀ ਨੂੰ। ਇਹ ਭੈਣ ਦਾ ਨਾਮ ਕੁਲਦੀਪ ਆ ਤੇ ਇਹ ਝੰਡੇਵਾਲ ਦੇ ਰਹਿਣ ਵਾਲੇ। ਆਪਾਂ ਇਹਨਾਂ ਦੀ ਗਵਾਹੀ ਨੂੰ ਸੁਣਦੇ ਹਾਂ, ਪਰਮੇਸ਼ਰ ਨੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੀ ਚਮਤਕਾਰ ਕੀਤਾ।
ਜੈ ਮਸੀਹ ਦੀ ਸਾਰੇ ਭੈਣ ਭਰਾਵਾਂ ਨੂੰ, ਜੈ ਮਸੀਹ ਦੀ ਪਾਸਟਰਾਂ ਨੂੰ। ਮੇਰੀ ਗਵਾਹੀ ਮੇਰੇ ਬੇਟੇ ਦੀ ਆ। ਉਹਨੂੰ ਮਹੀਨਾ ਹੋ ਗਿਆ ਸੀ ਘਰੋਂ ਗਏ ਨੂੰ, ਅਤੇ ਮੈਂ ਦੋ ਵਾਰੀ ਇੱਥੇ ਆਈ ਹਾਂ ਸ਼ਨੀਵਾਰ, ਅਤੇ ਪਾਸਟਰਾਂ ਤੋਂ ਲੇਹਣ ਕਰਵਾਈ, ਅਤੇ ਨਾ ਹੀ ਮੇਰਾ ਬੇਟਾ ਪਰਸੋਂ ਆਇਆ, ਨਾ 7000 ਰੁਪਈਆ ਲੈ ਕੇ ਆਇਆ ਅਤੇ ਨਾ ਹੀ ਉਹ ਘਰ ਆ ਚੁੱਕਿਆ ਸੀਗਾ। ਅਤੇ ਮੈਂ ਪਾਸਟਰਾਂ ਦਾ ਅਤੇ ਉਹ ਪ੍ਰਭੂ ਦਾ ਬਹੁਤ ਧੰਨਵਾਦ ਕਰਦੀ ਹਾਂ।
ਮਹਾਅਭਿਸ਼ੇਕ, ਮਹਾਅਭਿਸ਼ੇਕ, ਮਹਾਅਭਿਸ਼ੇਕ ਆ ਗਿਆ।
ਅਭਿਸ਼ੇਕ, ਮਹਾ ਅਭਿਸ਼ੇਕ, ਮਹਾ ਅਭਿਸ਼ੇਕ ਆ ਗਿਆ, ਅਭਿਸ਼ੇਕ ਆ ਗਿਆ।
ਮਹਾਅਭਿਸ਼ੇਕ, ਮਹਾਅਭਿਸ਼ੇਕ, ਮਹਾਅਭਿਸ਼ੇਕ ਆ ਗਿਆ। ਯਿਸੂ ਦਾ ਮਹਾਅਭਿਸ਼ੇਕ ਆ ਗਿਆ। ਹਾਲੇਲੂਇਆ।
ਹਾਲੇਲੂਇਆ। ਜੈ ਮਸੀਹ।
ਜੀ ਨੇ ਕੀ ਕਿਹਾ ਸੀ? ਜਿਹੜਾ 2025 ਹੈ, ਇਹ ਆਪਣਾ ਸਾਲ ਹੈ। ਹਾਲੇਲੂਇਆ। ਹਜੇ 2 ਮਹੀਨੇ ਪਏ ਆ, ਹਜੇ ਆਹ ਸਾਲ ਮੁੱਕਣ 'ਚ 2 ਮਹੀਨੇ 'ਚ ਵੱਡੇ ਵੱਡੇ ਕੰਮ ਹੋਣਗੇ। ਸੱਚਮੁੱਚ ਜਿਹੜੇ ਬੇਰੁਜ਼ਗਾਰਾਂ ਨੂੰ ਨੌਕਰੀਆਂ ਵੀ ਮਿਲਣਗੀਆਂ। ਹਾਲੇਲੂਇਆ। ਪਰਮੇਸ਼ਰ ਸੱਚਮੁੱਚ ਵੱਡੇ ਵੱਡੇ ਕੰਮ ਕਰਦਾ। ਘਬਰਾਇਆ ਨਾ ਕਰੋ, ਕੋਈ ਨਹੀਂ, ਥੋੜ੍ਹਾ ਘਣਾ ਟਾਈਮ ਤਾਂ ਜ਼ਰੂਰ ਲੱਗ ਜਾਂਦਾ। ਹਾਲੇਲੂਇਆ। ਸੱਚਮੁੱਚ ਹਰ ਇੱਕ ਦੇ ਜੀਵਨ 'ਚ, ਇੱਕ ਦੇ ਨਹੀਂ, ਸਭ ਦੇ ਜੀਵਨ 'ਚ ਵੱਡੀਆਂ ਵੱਡੀਆਂ ਗਵਾਹੀਆਂ ਬਣਨਗੀਆਂ। ਪਰਮੇਸ਼ਰ ਨੇ ਬਣਾਉਣੀਆਂ ਹੀ ਬਣਾਉਣੀਆਂ। ਸੰਤਾਂ ਦੇ ਬੋਲ ਐਵੇਂ ਥੋੜ੍ਹੀ ਜਾਂਦੇ। ਉਹਨਾਂ ਨੇ ਕਿਹਾ ਸੀਗਾ, ਜਿਹੜੇ ਤੁਹਾਡੇ ਕੰਮ ਅਧੂਰੇ ਪਏ ਆ ਇਸੇ ਸਾਲ ਦੇ ਵਿੱਚ, ਇਹ 2 ਮਹੀਨੇ ਹਜੇ ਪਏ ਆ। ਹਾਲੇਲੂਇਆ। ਵਿਸ਼ਵਾਸ ਰੱਖੋ, 2 ਮਹੀਨਿਆਂ 'ਚ ਬਹੁਤ ਕੁਛ ਹੋ ਸਕਦਾ। ਹਾਲੇਲੂਇਆ। ਕੰਮ ਸੱਚਮੁੱਚ ਪਰਮੇਸ਼ਰ ਨੇ ਪੂਰੇ ਕਰਨੇ ਹੀ ਕਰਨੇ ਹੈ। ਆਪਾਂ ਕੀ ਕਰਨਾ ਹੈ? ਵਿਸ਼ਵਾਸ ਰੱਖਣਾ। ਹਾਲੇਲੂਇਆ। ਸੱਚਮੁੱਚ ਆਪਾਂ ਪਰਮੇਸ਼ਰ ਆਪਣੇ ਕੋਲ ਕੁਛ ਨਹੀਂ ਮੰਗਦਾ ਗਾ, ਆਪਾਂ ਨੂੰ ਦਿਲ ਵੇਖਦਾ, ਤੁਹਾਡੇ ਦਿਲ 'ਚ ਮੇਰੀ ਜਗ੍ਹਾ ਹੈਗੀ ਹੈ ਕਿ ਹੈ ਨਹੀਂ ਗੀ। ਹਾਲੇਲੂਇਆ। ਪਰਮੇਸ਼ਰ ਨੂੰ ਦਿਲ ਦੇ ਵਿੱਚ ਵਸਾਉਣਾ, ਟਾਈਮ ਨਾਲ ਆਇਆ ਕਰੋ। ਸੱਚਮੁੱਚ ਜਦੋਂ ਤੁਸੀਂ ਟਾਈਮ ਨਾਲ ਆਉਣ ਲੱਗ ਗਏ ਤੇ ਮੈਂ ਵੀ ਖੁਸ਼ ਹਾਂ, ਪਰਮੇਸ਼ਰ ਨੇ ਤਾਂ ਖੁਸ਼ ਹੋਣਾ ਹੀ ਹੋਣਾ। ਹਾਲੇਲੂਇਆ। ਛੱਡ ਦਿਆ ਕਰੋ ਕੰਮਾਂ ਨੂੰ, ਕੰਮ ਨਹੀਂ ਮੁੱਕਣੇਗੇ, ਆਪਾਂ ਮੁੱਕ ਜਾਣਾ, ਫਿਰ ਪਛਤਾਵਾਂਗੇ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਕੰਮ ਉਹ ਤਾਂ ਆਪਾਂ 6 ਦਿਨ ਕਰਦੇ ਹੀ ਰਹਿਣਾ, ਕਰਿਆ ਕਰੋ, ਦਿਨ ਰਾਤ ਕਰੀ ਕਰੀ ਚੱਲਿਆ ਕਰੋ। ਪਰ ਉਹ ਵੀ ਆਪਾਂ ਜੇ ਪਰਮੇਸ਼ਰ ਬਲ ਦੇਊ, ਤਾਕਤ ਦੇਊ, ਫੇਰ ਹੀ ਕਰਾਂਗੇ। ਹਾਲੇਲੂਇਆ। ਇੱਕ ਦਿਨ ਆਪਾਂ ਨੂੰ ਬੁਖਾਰ ਚੜ੍ਹ ਜੇ, ਆਪਾਂ ਰੋਟੀ ਤੋਂ ਬਿਨਾਂ ਕਿਵੇਂ ਆਪਣਾ ਹੋ ਜਾਂਦਾ, ਹੁੰਦਾ ਕਿ ਨਹੀਂ ਹੁੰਦਾ ਗਾ?
ਹੁੰਦਾ ਕਿ ਨਹੀਂ? ਉਦੋਂ ਕੰਮ ਤਾਂ ਕੀ ਕਰਨਾ, ਕੁਛ ਖਾਧਾ ਪੀਤਾ ਵੀ ਨਹੀਂ ਜਾਂਦਾ। ਹਾਲੇਲੂਇਆ। ਤਰ੍ਹਾਂ ਕਰਕੇ ਤੇ ਫਿਰ ਆਪਾਂ ਨੂੰ ਸ਼ਕਤੀ ਬਲ ਕੌਣ ਦਿੰਦਾ ਵੈ? ਕੌਣ ਦਿੰਦਾ? ਪਰਮੇਸ਼ਵਰ ਦਿੰਦਾ। ਤੇ ਆਪਾਂ ਉਹਨੂੰ 2 ਘੰਟੇ ਨਹੀਂ ਖੁਸ਼ ਹੋ ਕੇ ਦੇ ਕੇ ਸਕਦੇ, ਦੇਣੇ ਹੈ। ਹਾਲੇਲੂਇਆ। ਖੁਸ਼ ਹੋਈ ਜਾਵੇ, ਮੀਂਹ ਹੋਵੇ, ਹਨੇਰੀ ਹੋਵੇ, ਕੰਮ ਨੂੰ ਸਾਈਡ 'ਤੇ ਕਰਿਆ ਕਰੋ, ਨਹੀਂ ਤਾਂ ਕੰਮ ਕਰਦੇ ਹੀ ਰਹਿ ਜਾਓਗੇ। ਹਾਲੇਲੂਇਆ। ਫਿਰ ਉਦੋਂ ਫਿਰ ਬਹੁਤ ਦੂਰ ਲੰਘ ਜਾਓਗੇ। ਪਰਮੇਸ਼ਰ ਕਹੂ ਤੂੰ ਤਾਂ ਕੰਮਾਂ 'ਚ ਹੀ ਲੱਗਾ ਰਿਹਾ, ਹੁਣ ਤੂੰ ਘਰ ਦੇ ਹੀ ਕੰਮ ਕਰੀ ਚੱਲ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਮੈਂ ਉਹ ਭੈਣ ਨੂੰ ਕਿਹਾ ਸੀ, ਉਹਦਾ ਪੈਰ ਉਦੋਂ ਟੁੱਟਿਆ ਸੀ ਭਾਈ ਦਾ, ਮੈਂ ਕਿਹਾ ਸੀ ਉਹ ਤੂੰ ਆਇਆ ਕਰ। ਉਹ ਕਹਿੰਦੀ ਮਿਸਤਰੀ ਦੇ ਨਾਲ ਲੱਗਾ, ਉਹ ਦਿਹਾੜੀ ਛੁੱਟੀ ਨਹੀਂ ਦਿੰਦਾ ਗਾ। ਮੈਂ ਕਿਹਾ ਇੱਕ ਦਿਨ ਆਪਾਂ ਲੈ ਸਕਦੇ ਹਾਂ ਛੁੱਟੀ, ਕਿਹਦੇ ਲਈ? ਪਰਮੇਸ਼ਰ ਦੇ ਲਈ, ਸਾਡੇ ਲਈ ਨਹੀਂ, ਪਰਮੇਸ਼ਰ ਦੇ ਲਈ। ਹਾਲੇਲੂਇਆ। ਤੇ ਉਹ ਜੇ ਲੱਗਾ ਰਹਿੰਦਾ, ਇੱਕ ਦਿਨ ਵਿੱਚ ਦੀ ਪਰਮੇਸ਼ਰ ਦਿੰਦਾ, ਤੇ ਹੁਣ ਮਹੀਨਾ ਹੋ ਗਿਆ ਤੇ ਹੁਣ ਵੀ ਕੰਮ ਸਰੀ ਜਾਂਦਾ। ਹੁਣ ਪੱਲਿਓਂ ਪੈਸੇ ਵੀ ਲੱਗਦੇ ਆ, ਵਕਤ ਵੀ ਭਰਦਾ ਵੈ, ਤੇ ਇੱਕ ਦਿਨ ਨਹੀਂ ਆਪਾਂ ਦਿੰਦੇ। ਹਾਲੇਲੂਇਆ। ਆਪਾਂ ਸਾਡੇ ਨਾਲ ਨਹੀਂ ਧੋਖਾ ਕਰਦੇ, ਪਰਮੇਸ਼ਰ ਦੇ ਨਾਲ ਕਰਦੇ। ਜਦੋਂ ਆਪਾਂ ਸੱਚਮੁੱਚ ਆਪਾਂ ਉਹ ਤੋਂ ਆਪਾਂ ਉਹਦੇ ਹੁਕਮਾਂ ਨੂੰ ਨਹੀਂ ਮੰਨਦੇ, ਹਦਾਇਤਾਂ ਨੂੰ ਨਹੀਂ ਮੰਨਦੇ ਗੇ। ਹਾਲੇਲੂਇਆ। ਤੇ ਜੇ ਹੁਣ ਉਹ ਮਹੀਨੇ ਵਿੱਚ ਉਹਨੇ ਕਿੰਨਾ ਪੈਸਾ ਕਮਾਉਣਾ ਸੀ, ਕਮਾਉਣਾ ਸੀ ਕਿ ਨਹੀਂ ਕਮਾਉਣਾ ਸੀ? ਤੇ ਹੁਣ ਪਤਾ ਨਹੀਂ ਕਿਹਦੇ ਕਿਹਦੇ ਕੋਲ ਵਿਚਾਰੀ ਫੜ ਕੇ ਲਾਉਂਦੀ ਹੋਊਗੀ। ਇਸ ਤਰ੍ਹਾਂ ਕਰਕੇ ਪਰਮੇਸ਼ਰ ਨੂੰ ਉਦੋਂ ਉਹਦਾ ਪੈਰ ਟੁੱਟਿਆ ਸੀ, ਉਦੋਂ ਸਾਰੇ ਕਹਿੰਦੇ ਸੀ ਪਲਾਸਟਰ ਹੋਣਾ। ਮੈਂ ਕਿਹਾ ਸੀ ਤੇਰਾ ਪੈਰ ਪਲਾਸਟਰ ਨਹੀਂ ਹੋਣਾ ਗਾ, ਤੂੰ ਐਂ ਠੀਕ ਹੋ ਜਾਣਾ। ਉਦੋਂ ਉਹਦੀ ਜਾਨ ਵੀ ਜਾ ਸਕਦੀ ਸੀ ਜਿਸ ਹਿਸਾਬ ਨਾਲ ਉਹ ਪੈੜ ਤੋਂ ਡਿੱਗਿਆ ਸੀ। ਹਾਲੇਲੂਇਆ। ਧੰਨਵਾਦ ਪਰਮੇਸ਼ਰ ਨੂੰ ਬਚਾ ਕੇ ਰੱਖਿਆ, ਕਿਉਂਕਿ ਇਹ ਇੱਥੇ ਆਉਂਦੀ ਹੈ, ਇਹਨੂੰ ਵਿਸ਼ਵਾਸ ਹੈ। ਹਾਲੇਲੂਇਆ। ਉਹ ਕਹਿੰਦੇ ਤੂੰ ਬਚ, ਤੇਰਾ ਘਰਾਣਾ ਬਚਾਇਆ ਜਾਊਗਾ। ਜੇ ਆਪਾਂ ਆਪ ਹੀ ਨਹੀਂ ਆਪਦੇ ਘਰਾਣੇ ਨੂੰ ਕੀ ਬਚਾ ਲਾਂਗੇ? ਹਾਲੇਲੂਇਆ। ਇਸ ਕਰਕੇ ਆਪਾਂ ਪਰਮੇਸ਼ਰ ਤੋਂ ਬੇਮੁਖ ਨਹੀਂ ਹੋਣਾ, ਇੱਕ ਦਿਨ ਦੇਣਾ ਹੀ ਦੇਣਾ। ਮੈਂ ਚੱਲ ਸਰਕਾਰੀ ਨੌਕਰੀ ਤਾਂ ਨਹੀਂ ਛੁੱਟੀ ਮਿਲ ਸਕਦੀ, ਆਪਾਂ ਕਿਸੇ ਤੋਂ ਤਾਂ ਲੈ ਹੀ ਸਕਦੇ ਹਾਂ। ਹਾਲੇਲੂਇਆ। ਉਹ ਹੁਣ ਉਹੀ ਤਾਂ ਗੱਲ ਹੈ ਵੀ ਫਿਰ ਉਦੋਂ ਆਪਾਂ ਮਹੀਨਾ ਪੈ ਵੀ ਲਵਾਂਗੇ। ਹੁਣ ਪਤਾ ਨਹੀਂ ਵਿਚਾਰੇ ਨੂੰ ਹਜੇ ਆਰਾਮ ਤਾਂ ਉਹਨੂੰ ਆਉਣਾ ਹੀ ਆਉਣਾ, ਪਰਮੇਸ਼ਰ ਚੰਗਿਆ ਕਰੂਗਾ, ਕਿਉਂਕਿ ਉਹਦੀ ਜਾਨ ਬਚਾ ਕੇ ਰੱਖੀ ਹੈ ਪਰਮੇਸ਼ਰ ਨੇ। ਜਿਸ ਹਿਸਾਬ ਨਾਲ ਸਕੂਟਰੀ ਟੁੱਟੀ ਹੈ, ਉਹਦੇ 'ਚ ਐਕਸੀਡੈਂਟ ਇੰਨਾ ਭਿਆਨਕ ਹੋਇਆ, ਉਹਨੂੰ ਕੁਛ ਵੀ ਹੋ ਸਕਦਾ ਸੀ, ਪਰ ਫਿਰ ਵੀ ਇਹਦੇ ਵਿਸ਼ਵਾਸ ਨੇ, ਬੱਚਿਆਂ ਦੇ ਵਿਸ਼ਵਾਸ ਨੇ ਪਰਮੇਸ਼ਰ ਨੇ ਉਹਨੂੰ ਬਚਾ ਕੇ ਰੱਖਿਆ। ਹਾਲੇਲੂਇਆ। ਉਹ ਚੰਗਿਆਂ ਵੀ ਕਰੂਗਾ, ਉਹ ਕੰਮ 'ਤੇ ਵੀ ਜਾਊਗਾ, ਉਹ ਲੈਣੇ ਦੇਣੇ ਵੀ ਲਾਊਗਾ। ਫਿਰ ਜੇ ਪਰਮੇਸ਼ਰ ਨੂੰ ਭੁੱਲੂਗਾ ਤਾਂ ਫਿਰ ਉਹ ਜਾਣੇ ਤੇ ਪਰਮੇਸ਼ਰ ਜਾਣੇ। ਹਾਲੇਲੂਇਆ। ਹਜੇ ਵੀ ਗੋਡਿਆਂ 'ਤੇ ਆ ਕੇ ਬੰਦਾ ਮਾਫੀ ਮੰਗ ਲਏ, ਪਰਮੇਸ਼ਰ ਸੱਚਮੁੱਚ ਮੈਂ ਬੇਗੁਨਾਹ ਮੈਂ, ਪਰਮੇਸ਼ਰ ਨਹੀਂ ਬੇਗੁਨਾਹ, ਆਪਾਂ ਬੇਗੁਨੇ ਬਣ ਜਾਂਦੇ ਹਾਂ। ਹਾਲੇਲੂਇਆ। ਇੱਕ ਦਿਨ ਦੇਣਾ ਹੀ ਦੇਣਾ। ਪਰਮੇਸ਼ਰ ਕਹਿੰਦਾ ਤੂੰ ਮੇਰੇ ਅੱਗੇ ਬਹਿ ਕੇ ਤਾਂ ਦੇਖ, ਜੇ ਤੈਨੂੰ ਮੈਂ ਨਾ ਬਰਕਤਾਂ ਦੇਊਂਗਾ ਤੂੰ ਮੈਨੂੰ ਫੇਰ ਕਹਿਣਾ। ਹਾਲੇਲੂਇਆ। ਆਪਾਂ ਪਰਮੇਸ਼ਰ ਤੋਂ ਬੇਮੁਖ ਨਹੀਂ ਹੋਣਾ, ਰੁੱਲ ਜਾਂਗੇ। ਹਾਲੇਲੂਇਆ। ਮਸਾਂ ਤਾਂ ਪਰਮੇਸ਼ਰ ਨੇ ਆਪਾਂ ਨੂੰ ਚੁਣਿਆ ਵੈ, ਜੇ ਦੁੱਖ ਤਕਲੀਫਾਂ ਆਉਂਦੀਆਂ ਵਾ ਫੇਰ ਹੀ ਆਪਾਂ ਪਰਮੇਸ਼ਰ ਆਪਾਂ ਹੋਰ ਯਾਦ ਕਰਦੇ ਹਾਂ। ਹਾਲੇਲੂਇਆ। ਉਹ ਕਹਿੰਦਾ ਮੈਂ ਤੁਹਾਨੂੰ ਸੁੱਖ ਦੇਵਾਂ, ਤੁਸੀਂ ਮੈਨੂੰ ਯਾਦ ਕਰਨਾ ਛੱਡ ਦਿਓਗੇ, ਫਿਰ ਤੁਹਾਨੂੰ ਕੰਮ ਪਿਆਰਾ ਹੋ ਜਾਊਗਾ। ਇਸ ਤਰ੍ਹਾਂ ਮਾੜੇ ਮਾੜੇ ਆਪਣੇ 'ਤੇ ਭੇਜਦਾ ਹੁੰਦਾ। ਹਾਲੇਲੂਇਆ। ਆਪਾਂ ਫਿਰ ਉਹਨੂੰ ਹੋਰ ਜ਼ਿਆਦਾ ਯਾਦ ਕਰਦੇ ਹਾਂ, ਹੋਰ ਉਹਦੀਆਂ ਮਿੰਨਤਾਂ ਕਰਦੇ ਹਾਂ। ਇਸ ਤਰ੍ਹਾਂ ਕਰਕੇ ਉਹਦੇ ਨਾਲੋਂ ਜ਼ਿਆਦਾ ਨਾਲੋਂ ਪਹਿਲਾਂ ਪਹਿਲਾਂ ਹੀ ਉਹਨੂੰ ਕਰੀ ਚੱਲਿਆ ਕਰੋ। ਹਾਲੇਲੂਇਆ।
ਉਹਦੇ ਧੰਨਵਾਦ ਕਰਿਆ ਕਰੋ ਪਰਮੇਸ਼ਰ ਦਾ, ਉਹਦੀ ਹਜ਼ੂਰੀ 'ਚ ਆਇਆ ਕਰੋ। ਸੱਚਮੁੱਚ ਸੱਚਮੁੱਚ ਪਹਿਲਾਂ ਆਓ ਤੇ ਪਹਿਲਾਂ ਪਾਓ। ਹਾਲੇਲੂਇਆ। ਇਨਾਮ ਪਰਮੇਸ਼ਰ ਆਪਣੇ ਲਈ ਤਿਆਰ ਰੱਖੀ ਬੈਠਾ। 2 ਮਹੀਨੇ ਪਏ ਆਪਣੇ ਘਰੇ, ਬਹੁਤ ਕੁਛ ਹੋਣਾ, ਬਹੁਤ ਕੁਛ ਪਰਮੇਸ਼ਰ ਨੇ ਬਰਕਤਾਂ ਦੇਣੀਆਂ ਵੈ। ਇਹ ਆਪਾਂ ਵੇਖਣੀ ਆਪਾਂ ਪਰਮੇਸ਼ਰ ਤੋਂ ਕਿਵੇਂ ਲੈਣੀਆਂ ਵੈ। ਹਾਲੇਲੂਇਆ। ਇੰਨਾ ਵਧੀਆ ਆਪਾਂ ਨੂੰ ਪਰਮੇਸ਼ਰ ਨੇ ਅਗੂਆ ਦਿੱਤਾ ਵਾ, ਜਿਹੜੇ ਉਹਦੇ ਬੋਲ ਹੈ ਇੰਨੇ ਵਧੀਆ, ਉਹਦੇ ਸ਼ਬਦ ਹੈ, ਪਰਮੇਸ਼ਰ ਨਹੀਂ ਡਿੱਗਣ ਦਿੰਦਾ ਗਾ। ਹਾਲੇਲੂਇਆ। ਜੋ ਉਹਨੇ ਆਪਣੀ ਜ਼ਿੰਦਗੀ 'ਚ ਕਹਿਤਾ, ਤੁਹਾਡੀ ਜ਼ਿੰਦਗੀ 'ਚ ਕੰਮ ਹੋਣੇ ਤਾਂ ਹੋਣੇ ਹੀ ਹੋਣੇ ਹੈ, ਆਪਾਂ ਵਿਸ਼ਵਾਸ ਕਰਨਾ ਵਾ। ਹਾਲੇਲੂਇਆ। ਸੱਚਮੁੱਚ ਪਰਮੇਸ਼ਰ ਨੇ ਦੇਣਾ, ਜੋ ਆਪਾਂ ਨੂੰ ਦੇਣਾ ਉਹ ਪਰਮੇਸ਼ਰ ਨੇ ਆਪਾਂ ਨੂੰ ਹੀ ਦੇਣਾ, ਆਪਣੇ ਗੁਆਂਢੀਆਂ ਨੂੰ ਨਹੀਂ ਦੇਣਾ। ਹਾਲੇਲੂਇਆ। ਅੱਖਾਂ ਲੋਕਾਂ ਦੇ ਉਦੋਂ ਖੁੱਲਣਗੀਆਂ। ਆਪਾਂ ਕਣਕ ਬੀਜੇ ਆਉਣੀ ਹੈ, ਕਣਕ ਦਾ ਦਾਣਾ ਕਿੰਨੇ ਦਿਨ ਧਰਤੀ ਦੇ ਵਿੱਚ ਮਰਦਾ, ਮਰਦਾ ਕਿ ਨਹੀਂ ਮਰਦਾ ਗਾ? ਫਿਰ ਜਾ ਕੇ ਉਹਦਾ ਬੂਟਾ ਬਣਦਾ। ਹਾਲੇਲੂਇਆ। ਤੇ ਆਪਾਂ ਵੀ ਮਸੀਹ ਦੇ ਵਿੱਚ ਮੁਸੀਬਤਾਂ ਸਹਿੰਦੇ ਹਾਂ, ਕਰਦੇ ਹਾਂ, ਪਰਮੇਸ਼ਰ ਵੀ ਆਪਾਂ ਨੂੰ ਫਲ ਦੇਊਗਾ, ਇੱਕ ਦਿਨ ਜ਼ਰੂਰ ਦਿੰਦਾ ਵਾ। ਹਾਲੇਲੂਇਆ। ਆਪਾਂ ਨੇ ਜਿਹੜੇ ਆਪਣੇ ਅੰਦਰ ਹੀ ਆਪਾਂ ਨੂੰ ਦਿੰਦਾ ਪਰਮੇਸ਼ਰ, ਲੋਕਾਂ ਨੂੰ ਨਹੀਂ ਦੀਂਦਾ ਹਜੇ, ਉਹ ਆਪਾਂ ਨੂੰ ਹੀ ਪਤਾ ਪਰਮੇਸ਼ਰ ਨੇ ਆਪਣੇ ਲਈ ਕੀ ਕੀਤਾ ਵਾ। ਤੇ ਪਰਮੇਸ਼ਰ ਨੇ ਵੱਡੇ ਕੰਮ ਵੀ ਦਿਖਾਉਣੇ ਜਿਹੜੇ ਲੋਕੀ ਵੀ ਦੇਖਣਗੇ। ਹਾਲੇਲੂਇਆ, ਹਾਲੇਲੂਇਆ। ਤਾੜੀ ਮਾਰਦੇ ਹੁਣ ਪਰਮੇਸ਼ਰ ਦੇ ਨਾਂ ਤੇ ਜ਼ੋਰ ਦੀ।